ਚਾਹੁੰਦੇ ਇਸ ਸੰਬੰਧ ਦੇ ਵਿੱਚ ਅੱਜ ਚਾਰ ਗੱਡੀਆਂ ਕਮੇਟੀ ਨੂੰ ਆਈਆਂ ਜਿਹੜੀਆਂ ਲੋਕਾਂ ਦੇ ਘਰਾਂ ਵਿੱਚ ਕੂੜਾ ਕਾੜਾ ਚੱਕਣ ਵਾਸਤੇ।
ਮੈਂ ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਮੁਕੇਰੀਆਂ। ਜਦ ਮੈਂ ਸਟਾਰਟਿੰਗ ਵਿੱਚ ਪ੍ਰਧਾਨ ਬਣਿਆ ਸੀਗਾ ਅਤੇ ਉਸ ਟਾਈਮ ਹੀ ਮੇਰੀ ਸੋਚ, ਮੇਰੇ ਐਮ ਸੀਆਂ ਦੀ ਵੀ ਸੋਚ ਸੀਗੀ ਕਿ ਆਪਾਂ ਕਿਸੇ ਤਰੀਕੇ ਨਾਲ ਮੁਕੇਰੀਆਂ ਦੇ ਵਿੱਚ ਸੁਧਾਰ ਕਰ ਸਕੀਏ ਕਚਰਾ ਚੁਕਾਉਣ ਦਾ, ਕਿਉਂਕਿ ਇੱਕ ਬੰਦਾ ਜਿਹੜਾ ਹੈ ਉਹ ਜਗ੍ਹਾ ਜਗ੍ਹਾ 'ਤੇ ਜਾ ਕੇ, ਪੈਦਲ ਜਾ ਕੇ ਕਚਰਾ ਚੱਕਦਾ ਸੀਗਾ ਟਰੋਲੀ ਰੇਹੜੀ ਉੱਤੇ, ਉਹਦੇ ਕੋਲ ਪ੍ਰੋਪਰਲੀ ਚੱਕਿਆ ਨਹੀਂ ਜਾਂਦਾ ਸੀਗਾ। ਅਤੇ ਆਪਾਂ ਫਿਰ ਸੋਚਿਆ ਕਿ ਚਲੋ ਆਪਾਂ ਗੱਡੀਆਂ ਲੈ ਆਈਏ। ਪਹਿਲਾਂ ਆਪਾਂ ਦੋ ਹਾਥੀ, ਛੋਟੇ ਹਾਥੀ ਲਏ ਸੀਗੇ ਤੇਜ਼, ਅਤੇ ਉਹਦੇ ਨਾਲ ਕਾਫੀ ਸੁਧਾਰ ਹੋਇਆ ਸ਼ਹਿਰ ਦਾ। ਤਾਂ ਫਿਰ ਆਪਾਂ ਹੋਰ ਮਤਲਬ ਕਿ ਉਪਰਾਲਾ ਕੀਤਾ ਤਾਂ ਆਪਾਂ ਚਾਰ ਗੱਡੀਆਂ ਦੇ ਟੈਂਡਰ ਲਗਾਇਆ, ਬੱਤੀ ਲੱਖ ਦਾ ਆਪਾਂ ਟੈਂਡਰ ਲਗਾਇਆ ਸੀਗਾ, ਜਿਹਦੇ ਵਿੱਚ ਹੁਣ ਇਹ ਚਾਰ ਗੱਡੀਆਂ ਆ ਗਈਆਂ ਆ। ਤਾਂ ਲੋਕਾਂ ਦੀ ਜਿਹੜੀ ਮਤਲਬ ਕਿ ਸਮੱਸਿਆ ਆ, ਉਹ ਆਪਾਂ ਦੂਰ ਕਰਾਂਗੇ ਇਸ ਗੱਡੀਆਂ ਦੁਆਰਾ। ਜਗ੍ਹਾ ਜਗ੍ਹਾ 'ਤੇ ਘਰ ਘਰ ਜਾ ਕੇ ਇਹ ਕਚਰਾ ਚੱਕਣਗੀਆਂ, ਸੁੱਕਾ ਅਲੱਗ 'ਚ ਅਤੇ ਗਿੱਲਾ ਅਲੱਗ, ਇਹਦੇ ਵਿੱਚ ਆਪਸ਼ਨ ਬਣੇ ਆ, ਉਹਦੇ ਅਕੋਰਡਿੰਗ ਆਪਾਂ ਸਾਰੇ ਕੰਮ ਕੀਤੇ ਆ। ਤਾਂ ਮੈਂ ਫਿਰ ਇੱਕ ਵਾਰੀ ਸਾਰੇ ਲੋਕਾਂ ਨੂੰ ਮੁਬਾਰਕਾਂ ਦਿੰਦਾ ਕਿ ਭਾਈ ਆਪਾਂ ਹੁਣ ਗੱਡੀਆਂ ਚਾਰ ਮੰਗਾ ਲਈਆਂ ਆ ਅਤੇ ਤੁਹਾਨੂੰ ਦਿੱਕਤ ਨਹੀਂ ਆਏਗੀ ਕੋਈ ਵੀ ਕਚਰੇ ਦੀ।
ਜੇ ਅਸੀਂ ਗੱਲ ਕਰੀਏ, ਇਹ ਕਿੰਨੇ ਵਾਰਡ ਦੇ ਵਿੱਚ ਗੱਡੀਆਂ ਜਾਣਗੀਆਂ? ਕਿਉਂਕਿ ਅ, ਜਿੰਨੀਆਂ ਮੁਕੇਰੀਆਂ ਦੇ ਵਿੱਚ ਵਾਰਡਾਂ ਹੈਗੀਆਂ, ਉਹ ਸਾਰੇ ਵਾਰਡਾਂ ਦੇ ਵਿੱਚ ਜਾ ਕੇ ਕੂੜਾ ਚੱਕਣਗੇ ਜਾਂ ਕਿੱਦਾਂ ਸਿਸਟਮ ਵਾਈਜ਼ ਕਿੱਦਾਂ?
ਇਹ ਸਾਰੇ ਵਾਰਡਾਂ ਵਿੱਚ ਜਾ ਕੇ ਕੂੜਾ ਚੱਕਣਗੀਆਂ, ਕਿਉਂਕਿ ਸਾਡੀ ਪਹਿਲਾਂ ਦੋ ਗੱਡੀਆਂ ਸੀਗੀਆਂ, ਉਹ ਵੀ ਵੱਖ-ਵੱਖ ਵਾਰਡਾਂ ਵਿੱਚ ਜਾ ਰਹੀਆਂ ਸੀਗੀਆਂ, ਅਤੇ ਹੁਣ ਸਾਡੇ ਕੋਲ ਛੇ ਗੱਡੀਆਂ ਹੋ ਜਾਣੀਆਂ ਟੋਟਲ, ਪੂਰੀਆਂ ਵਾਰਡਾਂ ਮਤਲਬ ਕਿ ਇਹ ਕਵਰ ਕਰਨਗੀਆਂ ਅਤੇ ਪਬਲਿਕ ਨੂੰ ਦਿੱਕਤ ਨਹੀਂ ਆਏਗੀ।
ਹੂੰ ਠੀਕ। ਜਿਹੜਾ
ਪਬਲਿਕ ਸਾਡੇ ਨਾਲ ਸਪੋਰਟ ਕਰੇ ਬਸ ਕਿ ਗਿੱਲਾ ਸੁੱਕਾ ਸਾਨੂੰ ਅਲੱਗ ਸੁੱਟ ਕੇ ਇਹਦੇ ਵਿੱਚ ਪਾਉਣ।
ਤੇ ਇਹ ਫਿਰ ਘਰਾਂ ਦੇ ਵਿੱਚ ਜਾ ਕੇ ਅ, ਚੱਕਣਗੇ ਕੂੜਾ ਜਾ ਕੇ ਜਾਂ ਕਿੱਦਾਂ?
ਬਿਲਕੁਲ ਜੀ, ਬਿਲਕੁਲ।
ਕੋਈ ਇੱਕ ਜਗ੍ਹਾ ਜਾਂ ਜਾਂ ਡਿਸਾਈਡ ਕੀਤੀ ਹੈ ਜਾਂ ਉੱਥੇ ਪਹੁੰਚਾ ਦੇਣਗੇ ਫਿਰ ਇੱਧਰ ਚੱਕ ਲਓਗੇ?
ਨਹੀਂ ਨਹੀਂ, ਜਿੱਥੇ ਤੱਕ ਗੱਡੀਆਂ ਜਾ ਸਕਦੀਆਂ ਘਰਾਂ ਦੇ ਵਿੱਚ ਲਾਗੇ ਜਿਹੜੇ ਖੁੱਲ੍ਹੀਆਂ ਗਲੀਆਂ ਉਹਨਾਂ ਵਿੱਚ ਜਾਏਗੀ। ਇੱਕ ਇਹਦਾ ਨਾ ਸਪੀਕਰ ਆਪਾਂ ਜਿੱਦਾਂ ਲੱਗੇ ਪਏ ਆ ਇਹਨਾਂ ਦੇ ਉੱਤੇ ਮੈਂਸ਼ਨ ਪਹਿਲਾਂ ਹੀ ਕਰਵਾ ਲਏ ਆ, ਤਾਂ ਉਹ ਪਹਿਲਾਂ ਹੀ ਉਹਦੇ ਵਿੱਚ ਰਿਕਾਰਡਿੰਗ ਹੁੰਦੀ ਹੈ। ਅੱਜ ਕੱਲ੍ਹ ਚੱਲਦਾ ਆ ਸਾਊਂਡ ਕਚਰੇ ਵਾਲਾ ਆ, ਕਈ ਕੁਛ ਹੋਰ ਵੀ, ਮਤਲਬ ਕਿ ਲੋਕਾਂ ਨੂੰ ਮਤਲਬ ਜਾਗਰਿਤ ਕਰਨ ਲਈ ਵੀ ਇਹਦੇ ਵਿੱਚ ਆਪਾਂ ਰੱਖਿਆ ਹੈ ਕਿ ਪੈਨ ਡਰਾਈਵ ਲਗਾ ਕੇ ਉਹਨਾਂ ਨੂੰ ਹਰ ਚੀਜ਼ ਬਾਰੇ ਦੱਸਿਆ ਜਾਏਗਾ ਮੌਕੇ ਮੁਤਾਬਕ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਕਚਰੇ ਲਈ ਵੀ ਅ, ਥਾਂ ਥਾਂ ਨਾ ਸੁੱਟਿਆ ਜਾਵੇ, ਗੱਡੀਆਂ ਵਿੱਚ ਪਾਇਆ ਜਾਵੇ, ਕੀ ਮੈਸੇਜ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿੰਦਾ ਕਿ ਕਮੇਟੀ ਸ਼ਹਿਰ ਵਾਸੀਆਂ ਦੇ ਬਗੈਰ ਕੁਛ ਨਹੀਂ ਕਰ ਸਕਦੀ ਕਿ ਆਪਾਂ ਕਚਰਾ ਪ੍ਰੋਪਰ ਚੱਕ ਲਈਏ। ਨਹੀਂ, ਜਦ ਤੱਕ ਤੁਹਾਡਾ ਯੋਗਦਾਨ ਨਹੀਂ ਹੋਏਗਾ ਵਿੱਚ ਇਹਦੇ ਵਿੱਚ, ਤਦ ਤੱਕ ਆਪਾਂ ਸ਼ਹਿਰ ਨੂੰ ਸਾਫ਼ ਨਹੀਂ ਕਰ ਸਕਦੇ। ਤੁਹਾਡਾ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਯੋਗਦਾਨ ਹੈਗਾ ਆ। ਆਪਣੇ ਲਾਗੇ ਕਿਤੇ ਡਸਟਬਿਨ ਮਤਲਬ ਕਿ ਵਿੱਚ ਹੀ ਜਿਹੜਾ ਵੀ ਕਚਰਾ ਪਾਇਆ ਜਾਵੇ, ਮੈਂ ਤਾਂ ਕਹਿੰਦਾ ਆ, ਕਿਉਂਕਿ ਬਾਹਰ ਨਾ ਸੁੱਟਿਆ ਜਾਏ। ਪੋਲੀਥੀਨ ਹੈ, ਪੋਲੀਥੀਨ ਬਹੁਤ ਲੋਕ ਖਾਂਦੇ ਆ, ਬਾਹਰ ਸੁੱਟ ਦੇਣਗੇ। ਹਰ ਜਗ੍ਹਾ ਮੈਂ ਕਹਿੰਦਾ ਸਾਨੂੰ ਡਸਟਬਿਨ ਲਗਾਉਣੇ ਚਾਹੀਦੇ ਆ। ਆਪਣੇ ਘਰਾਂ ਵਿੱਚ ਡਸਟਬਿਨ ਰੱਖੋ। ਜੋ ਵੀ ਚੀਜ਼ ਹੈਗੀ ਆ, ਬੇਸ਼ੱਕ ਤੁਸੀਂ ਖਾਧਾ ਹੈ, ਆਪਣੀ ਜੇਬ 'ਚ ਪਾ ਕੇ ਲੈ ਜਾਓ, ਆਪਣੇ ਘਰ ਡਸਟਬਿਨ 'ਚ ਪਾ ਲਓ, ਅਗਲੇ ਦਿਨ ਤੁਸੀਂ ਇਹ ਗੱਡੀ ਵਿੱਚ ਪਾ ਸਕਦੇ ਹੋ।
ਠੀਕ ਹੈ, ਓਕੇ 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 ਹੂੰ।
ਤੇ ਆਪਾਂ ਨਾਲ ਹੀ ਅੱਜ ਥੋੜ੍ਹੇ ਦਿਨ ਪਹਿਲਾਂ ਤਾਂ ਆਪਾਂ ਸਟਾਰਟ ਕਰ ਚੁੱਕੇ ਹਾਂ, ਫੋਗਿੰਗ ਮਸ਼ੀਨ ਚੱਲ ਰਹੀ ਹੈ ਛੋਟੀ। ਤੇ ਜੇ ਕਿਸੇ ਨੂੰ ਮਤਲਬ ਕਿ ਲੱਗਦਾ ਹੈ ਕਿ ਕਿਸੇ ਨੂੰ ਪ੍ਰੋਬਲਮ ਆਈ ਹੈ, ਕਿਸੇ ਦੇ ਘਰ ਦੇ ਵਿੱਚ ਆ ਗਈ ਹੈ, ਜਿਹਨੂੰ ਡੇਂਗੂ ਹੋਇਆ ਹੈ, ਉਹ ਦੱਸੇ, ਆਪਾਂ ਉਹਨਾਂ ਦੇ ਘਰ ਵੀ ਪਜਾ ਕੇ ਫੋਗਿੰਗ ਮਸ਼ੀਨ ਕਰਾਂਗੇ। ਬਾਕੀ ਮੈਂ ਇੱਕ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ, ਜਿਹੜੇ ਸਾਡੇ ਮੇਨ ਤੇ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੈਗੇ ਆ, ਕਿ ਜਦ ਦੀ ਸਰਕਾਰ ਇਹਨਾਂ ਦੀ ਬਣੀ ਹੈ, ਸਾਨੂੰ ਕੋਈ ਸਪੈਸ਼ਲ ਗ੍ਰਾਂਟ ਨਹੀਂ ਮਿਲੀ। ਮੈਂ ਮੁਲਤਾਨੀ ਸਾਹਿਬ ਨੂੰ ਕਹਿ ਚੁੱਕਿਆ ਅਤੇ ਵੱਖ ਵੱਖ ਜਾ ਕੇ, ਹੁਣ ਚੱਬੇਵਾਲ ਸਾਹਿਬ ਆਏ ਸੀ, ਉਹਨਾਂ ਨੂੰ ਵੀ ਆਪਾਂ ਦਿੱਤਾ ਸੀਗਾ, ਸਾਰੇ ਐਮ ਸੀਆਂ ਨੇ ਮਿਲ ਕੇ ਲੈਟਰ ਦਿੱਤਾ ਸੀਗਾ ਕਿ ਉਹਦੇ ਵਿੱਚ ਲਿਖਿਆ ਸੀਗਾ ਕਿ ਸਾਨੂੰ ਮਤਲਬ ਕਿ ਇੱਕ ਸਾਨੂੰ ਡੈਂਪ ਦੀ ਬਹੁਤ ਵੱਡੀ ਸਮੱਸਿਆ ਹੈਗੀ ਹੈ, ਉਹਦੇ ਬਾਰੇ ਦੱਸਿਆ ਸੀਗਾ, ਪਰ ਉਹਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ ਤਾਂ ਨਾ ਸਾਨੂੰ ਕੋਈ ਗ੍ਰਾਂਟ ਦਿੱਤੀ ਗਈ ਹੈ। ਦੇਖੋ, ਆਪਾਂ ਕਮੇਟੀ ਆਪਣੇ ਲੈਵਲ 'ਤੇ ਵਰਕ ਕਰ ਰਹੀ ਹੈ, ਗੱਡੀਆਂ ਮੰਗਾ ਲਈਆਂ ਬੱਤੀ ਲੱਖ ਰੁਪਏ ਦੀਆਂ, ਤਾਂ ਅੱਗੇ ਆਪਾਂ ਪਬਲਿਕ ਦੇ ਹੋਰ ਵੀ ਕੰਮ ਕਰਨੇ ਹੈਗੇ ਆ। ਤਾਂ ਮੈਂ ਫਿਰ ਇੱਕ ਵਾਰੀ ਅਰਜ਼ ਕਰਦਾ ਹਾਂ ਆਮ ਆਦਮੀ ਪਾਰਟੀ ਸਰਕਾਰ ਅੱਗੇ ਕਿ ਸਾਡੀ ਕਮੇਟੀ ਨੂੰ ਗ੍ਰਾਂਟ ਦਿੱਤੀ ਜਾਵੇ, ਸਪੈਸ਼ਲ ਗ੍ਰਾਂਟ, ਜਿੰਨਾ ਕਿ ਆਪਾਂ ਪਬਲਿਕ ਦੇ ਜਿਹੜੇ ਵੀ ਕੰਮ ਬਚੇ ਆ ਉਹ ਕਰਵਾ ਸਕੀਏ।
ਧੰਨਵਾਦ।